ਹੱਥ 'ਚ ਕਿਹੜਾ ਆਉਂਦੀਆਂ ਨਿੱਕੀਆਂ ਨਿੱਕੀਆਂ। ਆਈਸ ਮਸਾਜ ਨਾਲ ਮਤਲਬ ਤੁਹਾਡਾ ਫੇਸ ਵਧੀਆ ਰਹਿੰਦਾ ਮਤਲਬ। ਮੇਕਅਪ ਜਿੱਦਾਂ ਆਪਾਂ ਰੂਟੀਨ 'ਚ ਕਰਦੇ ਰਹਿੰਦੇ ਹਾਂ, ਉਹਦੇ ਨਾਲ ਮਤਲਬ ਜੇ ਮੇਕਅਪ ਕਰਦੀ ਰਹਿੰਦੀ ਹਾਂ ਨਾ ਮੈਂ ਤਾਂ ਫੇਸ 'ਤੇ, ਤੇ ਡਲਨੈਸ ਜਿਹੀ ਹੋ ਜਾਂਦੀ ਹੈ ਸਕਿਨ ਮੇਕਅਪ ਕਰ ਕਰਕੇ। ਫਿਰ ਆਈਸ ਨਾਲ ਮਤਲਬ ਜਿਹੜੇ ਵੀ ਇਹਦੇ ਪੋਰਸ ਹੁੰਦੇ ਮਤਲਬ ਫੇਸ ਦੇ, ਉਹ ਠੀਕ ਹੋ ਜਾਂਦੇ। ਦੇਖੋ ਮੇਰੇ ਫੇਸ ਦੇਖਿਆ, ਨੈਚੁਰਲੀ ਰੈੱਡ ਰੈੱਡ ਆ। ਮਤਲਬ 10-20 ਮਿੰਟ ਇਹਦੀ ਮਸਾਜ ਕਰਨੀ ਆ। 10-20 ਮਿੰਟ ਮਸਾਜ ਕਰਨੀ ਫੇਸ ਤੇ। ਮੈਂ ਤਾਂ ਥੋੜ੍ਹਾ ਟਾਈਮ ਹੀ ਹੋਇਆ ਮੈਨੂੰ ਤਾਂ, 5 ਮਿੰਟ ਵੀ ਨਹੀਂ ਹੋਏ, ਪਰ 10-20 ਮਿੰਟ ਫੇਸ ਤੇ।